ਇਹ ਆ ਗਿਆ ਬਾਈ ਜੀ 24 ਲੱਖਾ, ਪੰਜਾਬ ਦਾ ਸਭ ਤੋਂ ਮਹਿੰਗਾ ਬਲਦ ਤੇ ਲਗਾਤਾਰ ਪਿਛਲੇ 4 ਮਹੀਨਿਆਂ ਦੀ ਜਿਹਨੇ ਦਹਾਈ ਪਾਈ ਹੋਈ ਆ। ਤੇ ਅੱਜ ਦੇਖਦੇ ਆ ਘੁਲਾੜ ਦੇ ਮੇਲੇ ਤੇ ਤਾਰਾ ਦੌਧਰ, ਹਰਵਿੰਦਰ ਸਮਾਣਾ, ਗੋਲਡੀ ਲਤਾਲਾ ਬਾਈ, ਚੈਨੀ ਹੋਣੀ, ਜੀਤੂ ਹੋਣੀ, ਬੱਗੇ ਹੋਣੀ, ਸੋਹਣੀ ਹੋਣੀ, ਅੰਗਰੇਜ਼ ਹੋਣੀ, ਉਹਨਾਂ ਵਾਲਾ ਚੱਲਿਆ। ਤੇ ਆਹ ਬਾਈ ਜੀ ਚੱਲਿਆ ਜਿਹਨੂੰ ਅੱਜ ਦੁਨੀਆ ਜਿੱਤਣ ਆਈ ਆ, ਇਹ ਅੰਗਰੇਜ਼ ਚੱਲਿਆ ਅੰਗਰੇਜ਼। ਦੇਖਦੇ ਆ ਬਾਈ ਜੀ, ਬੱਲਾ ਬੱਲਾ, ਬੰਦੇ 4-5 ਲੱਗਣਗੇ ਪਣਤਾ ਅੱਜ, ਅੱਜ 4-5 ਬੰਦੇ ਲੱਗਣਗੇ। ਦੁਨੀਆ ਬਾਈ ਜੀ ਇਹਨੂੰ ਜਿੱਤਣ ਆਈ ਆ। 30 ਦਸੰਬਰ ਤੋਂ ਲੈ ਕੇ ਕੱਲ ਤੱਕ ਲਗਾਤਾਰ ਬਾਈ ਜੀ ਨੰਬਰ 1 ਦੀ ਪੋਜੀਸ਼ਨ ਬਣਾਈ ਹੋਈ ਆ। ਤੇ ਅੱਜ ਦੇਖਦੇ ਆ ਟੱਕਰ ਕਿੱਥੇ ਜੁੜੀ ਆ। ਤੇ ਇਧਰੋਂ ਚੱਲਿਆ ਵਾ ਗੋਲੂ ਜੋਧਾ, ਸੁੱਖਾ ਨਾਗਰਾ, ਰਣਜੀਤ ਸਿੰਘ ਜੀ ਬਾੜੀਆਂ। ਲਓ ਬਾਈ ਜੀ, ਜੋੜੀ ਚੜਨ ਲੱਗੀ ਆ ਤੇ ਦੁਨੀਆ ਅੱਖ ਲਾਈ ਬੈਠੀ ਆ। ਪਤਾ ਲੱਗੂਗਾ ਬਈ ਗੱਲ ਕਿੱਥੇ ਜੁੜਦੀ ਆ। ਚੌਥੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ ਤੇ ਅੱਜ ਪੰਜਾਬ ਦੀ ਸਭ ਤੋਂ ਮਹਿੰਗੀ ਜੋੜੀ ਟਰੈਕ ਤੇ ਭੱਜਣ ਲਈ ਤਿਆਰ ਖੜੀ ਆ, ਠਾ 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 ਕਰਨ ਲਈ ਖੜੀ ਆ। ਤੇ ਪਤਾ ਲੱਗੂਗਾ ਭੱਜੇ ਤੋਂ ਬਈ ਕੀ ਸਮਾਂ ਲਾਉਂਦੀ ਆ, 26 66 ਨੂੰ ਟੱਕਰ ਦਿੰਦੀ ਆ ਜਾਂ ਨਹੀਂ ਦਿੰਦੀ। ਅਜੇ ਖੇਡ ਬਾਕੀ ਆ, ਤੀਰ ਕਮਾਨ ਚ ਆ, ਯਾਰ ਮੈਦਾਨ ਚ ਆ, ਢਲਦਾ ਹੋਇਆ ਸੂਰਜ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਚਰਨ ਛੋਹ ਆ ਗਈ ਬਈ। ਪਰ ਪ੍ਰਾਪਤ ਧਰਤੀ, 10ਵੇਂ ਗੁਰਾਂ ਦੀ ਪ੍ਰਾਪਤ ਧਰਤੀ ਤੇ ਪੰਜਾਬ ਦੀ ਚੈਂਪੀਅਨ ਜੋੜੀ ਆਉਂਦੀ ਆ। ਇੱਕ ਪਾਸੇ ਉੱਪਰਲੇ ਪਾਸੇ 24 ਲੱਖਾ ਵਾ, ਅੰਦਰਲੇ ਪਾਸੇ ਅੰਗਰੇਜ਼ ਆ। ਠਾ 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 ਹੁੰਦੀ ਆਉਂਦੀ ਆ ਤੇ ਪਤਾ ਲੱਗੂਗਾ ਬਾਈ ਜੀ ਸਮਾਂ ਲੱਗੇ ਤੇ। ਅੱਪ ਲੋ ਬਾਈ ਜੀ, ਬਹੁਤਾ ਹੀ ਗੁੱਸਾ ਜਿਹਾ ਕਰ ਗਈ, ਬੱਖੀ ਵਿੱਚ ਵੱਜੇ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟ ਕਪੂਰੇ ਦਾ। ਮਾਰੀ ਤਾਂ ਦਰਸ਼ੀ ਨਿਗਾਹ, ਦੋਨਾਂ ਤੇ ਇੱਕੋ ਜਿੰਨਾ ਵਾ। 25 ਸੈਕਿੰਡ 60 ਪੁਆਇੰਟ ਬਾਈ ਜੀ ਲੱਗ ਗਿਆ ਸਮਾਂ, 25:60 ਲੱਗ ਗਿਆ ਬਾਈ ਜੀ ਸਮਾਂ। ਇਹ ਆ ਪੰਜਾਬ ਦੀ ਸਭ ਤੋਂ ਮਹਿੰਗੀ ਜੋੜੀ ਬਾਈ ਜੀ ਭੱਜੀ। ਤੇ ਅੱਜ ਦੇਖਦੇ ਆਂ ਵੀ ਕੌਣ ਹੁਣ ਟੱਕਰ ਦਿੰਦਾ ਤੇ ਨਾਲ ਹੀ।